नमस्कार, आप देख रहे हैं पंजाब बॉर्डर न्यूज़। आए दिन ट्रेनों में नाजायज़ तरीके से हथियार या फिर नशीले पदार्थों की तस्करी एक राज्य से दूसरे राज्य में की जा रही है, जिसको नाकामयाब करने के लिए जीआरपी पुलिस भी लगातार यत्न कर रही है। कुछ दिन पहले भी पठानकोट में जीआरपी पुलिस ने दो पिस्टल के साथ एक शख्स को काबू किया था और आज फिर एक बार जीआरपी पुलिस के हाथ उस समय बड़ी सफलता लगी जब पठानकोट कैंट रेलवे स्टेशन पर जीआरपी पुलिस द्वारा ट्रेनों की चेकिंग की जा रही थी। चेकिंग के दौरान जब दिल्ली से आ रही मालवा एक्सप्रेस ट्रेन के जनरल डब्बे को पुलिस ने चेक किया तो उसमें पड़े एक लावारिस बैग की जब तलाशी ली गई तो पुलिस ने बैग के अंदर से पांच पिस्टल, 10 खाली मैगजीन बरामद किए हैं, जिसको जीआरपी पुलिस ने कब्जे में ले लिया है और अज्ञात शख्स के खिलाफ मामला दर्ज करके अगली कार्रवाई शुरू कर दी गई। आओ देखते हैं इस विषय पर क्या कहते हैं अधिकारी। आप देख रहे हैं पंजाब बॉर्डर न्यूज़, राकेश शर्मा, बमियाल।
ਹਾਂਜੀ, ਇਹ ਸਾਡੇ ਮਾਨਯੋਗ ਡੀਜੀਪੀ ਰੇਲਵੇ ਸ਼੍ਰੀਮਤੀ ਸ਼ਸ਼ੀ ਪ੍ਰਭਾ ਦਵੇ ਜੀ ਅਤੇ ਸਾਡੇ ਰੇਲਵੇ ਦੇ ਹੋਰ ਸੀਨੀਅਰ ਅਫਸਰਾਂ ਦੀਆਂ ਹਦਾਇਤਾਂ ਦੇ ਅਨੁਸਾਰ ਸਾਡੇ ਵੱਲੋਂ ਜਿਹੜੀ ਹੈ ਲਗਾਤਾਰ ਜਿਹੜੀ ਰੇਲਾਂ ਦੇ ਵਿੱਚ ਔਰ ਰੇਲਵੇ ਸਟੇਸ਼ਨਾਂ ਤੇ ਚੈਕਿੰਗ ਕੀਤੀ ਜਾ ਰਹੀ ਹੈ। ਇਸੇ ਲੜੀ ਦੇ ਤਹਿਤ ਕੱਲ੍ਹ ਏਐਸਆਈ ਕੁਲਵਿੰਦਰ ਸਿੰਘ ਸਮੇਤ police party Pathankot cantt railway station ਤੇ ਚੈਕਿੰਗ ਕਰ ਰਹੇ ਸੀ ਤੇ ਸ਼ਾਮ ਦੇ ਕਰੀਬ 4:30, 4 ਵਜੇ ਦੇ ਕਰੀਬ ਜਿਹੜੀ ਇੱਕ ਟ੍ਰੇਨ ਮਾਲਵਾ ਐਕਸਪ੍ਰੈਸ ਆ ਕੇ ਰੁਕੀ ਤੇ ਇਹਨਾਂ ਨੇ ਚੈਕਿੰਗ ਪਲੇਟਫਾਰਮ ਦੇ ਨਾਲ ਨਾਲ ਟ੍ਰੇਨ ਦੇ ਵਿੱਚ ਵੀ ਚੈਕਿੰਗ ਸ਼ੁਰੂ ਕੀਤੀ। ਜੋ ਟ੍ਰੇਨ ਦੇ ਜਨਰਲ ਬੋਗੀ ਦੇ ਵਿੱਚ ਲਾਸਟ ਦੋ ਡੱਬੇ ਲੱਗੇ ਹੁੰਦੇ ਪਿੱਛੇ, ਉੱਥੇ ਇੱਕ ਡੱਬੇ ਦੇ ਵਿੱਚ ਚੈਕਿੰਗ ਕੀਤੀ ਤਾਂ ਉੱਥੋਂ ਇੱਕ ਸਾਨੂੰ ਲਵਾਰਸ ਬੈਗ ਮਿਲਿਆ।
ਤੇ ਜਦੋਂ ਲਵਾਰਸ ਬੈਗ ਬਾਰੇ ਦੂਜੇ ਯਾਤਰੀਆਂ ਨੂੰ ਪੁੱਛਗਿੱਛ ਕੀਤੀ, ਕਿਸੇ ਨੇ ਵੀ ਉਹਨੂੰ ਕਲੇਮ ਨਹੀਂ ਕੀਤਾ ਤੇ ਜਦੋਂ ਉਹਦੀ ਤਲਾਸ਼ੀ ਲਈ ਗਈ ਬੈਗ ਦੀ ਐਂਟੀ ਸਬੋਟੇਜ ਟੀਮ ਦੇ ਨਾਲ ਲੈ ਕੇ, ਤੇ ਉਹਦੇ ਵਿੱਚੋਂ ਸਾਨੂੰ ਇਹ ਪੰਜ ਪਿਸਟਲ ਔਰ 10 ਮੈਗਜ਼ੀਨ ਜਿਹੜੇ ਉਹ ਬਰਾਮਦ ਹੋਏ।
ਸਰ, ਕਾਰਤੂਸ ਵੀ ਕੋਈ ਹੈਗਾ ਜੀ?
ਨਹੀਂ, ਕਾਰਤੂਸ ਨਹੀਂ ਮਿਲਿਆ ਜੀ।
ਕੋਈ ਵਿਅਕਤੀ ਤੇ?
ਹਾਂਜੀ?
ਕੋਈ ਵਿਅਕਤੀ ਵਗੈਰਾ ਜਿਹਦੇ ਤੇ ਕੋਈ ਸ਼ੱਕ ਦੇ ਆਧਾਰ ਤੇ ਮਿਲਿਆ?
ਨਹੀਂ, ਇਹ ਬੈਗ ਅਨਕਲੇਮਡ ਸੀਗਾ, ਕਿਸੇ ਨੇ ਇਹਦੇ ਬਾਰੇ ਦੱਸਿਆ ਨਹੀਂ। ਸਾਰੇ ਯਾਤਰੀਆਂ ਕੋਲ ਪੁੱਛ ਪੜਤਾਲ ਕੀਤੀ ਗਈ। ਇੱਕ ਐਕਚੁਅਲੀ ਇੱਥੇ ਟ੍ਰੇਨਾਂ ਦੇ ਖੜ੍ਹਨ ਦਾ ਸਮਾਂ ਘੱਟ ਹੁੰਦਾ, 1.5-2 ਮਿੰਟ ਦਾ ਹੀ ਹੁੰਦਾ, ਤੇ ਉਹਦੇ ਦੌਰਾਨ ਦੌਰਾਨ ਜਿੰਨੀ ਵੀ ਅਸੀਂ ਤਫਤੀਸ਼ ਕੀਤੀ, ਉਹਦੇ ਦੌਰਾਨ ਨਹੀਂ ਮਿਲਿਆ।
ਸਰ, ਜਿਹੜੇ
ਪਿਸਟਲ ਸਰ ਮੇਡ ਇਨ ਕੀ ਪਤਾ ਲੱਗਿਆ ਕਿੱਥੋਂ ਦਾ?
ਇਹ ਪਿਸਟਲ ਸਟਾਰ ਇਹਦੇ ਬਣਿਆ ਹੋਇਆ ਜੀ। ਐਕਚੁਅਲੀ ਇਹਦੀ ਮੇਡ ਇਨ ਬਾਰੇ ਪਤਾ ਨਹੀਂ ਲੱਗ ਸਕਿਆ। ਅਸੀਂ ਫੋਰੈਂਸਿਕ ਸਾਇੰਸ ਲੈਬੋਰਟਰੀ ਨੂੰ ਭੇਜਾਂਗੇ, ਉਸ ਤੋਂ ਸਾਨੂੰ ਇਹਨਾਂ ਦੇ ਮੇਕ ਦਾ ਜਾਂ ਮੇਡ ਦਾ ਪਤਾ ਲੱਗੂਗਾ ਵੀ ਕਿੱਥੇ ਬਣੇ ਹੋਏ ਆ।
ਸਰ, ਮੈਗਜ਼ੀਨ ਜਿਹੜੇ ਲੋਡਿਡ ਹੈ ਜਾਂ ਖਾਲੀ ਹੈ?
ਕੀ ਜੀ?
ਜਿਹੜੇ ਮੈਗਜ਼ੀਨ ਹੈ?
ਮੈਗਜ਼ੀਨ ਅਨਲੋਡ, ਮਤਲਬ ਖਾਲੀ ਨੇ, ਖਾਲੀ ਮੈਂ ਕੋਈ ਕਾਰਤੂਸ ਨਹੀਂ ਮਿਲਿਆ, ਖਾਲੀ ਮੈਗਜ਼ੀਨ। ਹਰੇਕ ਪਿਸਟਲ ਦੇ ਨਾਲ ਦੋ ਦੋ ਮੈਗਜ਼ੀਨ ਜਿਹੜੇ ਉਹ ਅਟੈਚ ਸੀਗੇ, ਇਸ ਤਰ੍ਹਾਂ ਪੈਕਿੰਗ ਸੀ।
ਸਰ, ਬੈਗ ਦੇ ਵਿੱਚ ਕੋਈ ਆਇਡੈਂਟੀ ਪ੍ਰੂਫ, ਕੋਈ ਬੈਗ ਦੇ ਵਿੱਚ ਕੋਈ ਚੀਜ਼?
ਨਹੀਂ, ਬੈਗ ਵਿੱਚ ਕੋਈ ਆਇਡੈਂਟੀ ਪ੍ਰੂਫ ਨਹੀਂ ਮਿਲਿਆ। ਇਹ ਹੁਣ ਅਸੀਂ ਅੱਗੇ ਸਾਡੀ ਤਫਤੀਸ਼ ਜਾਰੀ ਹੈ, ਅਸੀਂ ਸਾਰੇ ਰੇਲਵੇ ਸਟੇਸ਼ਨਾਂ ਦੇ ਜਿਹੜੇ CCTV ਕੈਮਰੇਜ਼ ਉਹਨਾਂ ਨੂੰ ਚੈੱਕ ਕਰਾਵਾਂਗੇ, ਤਾਂ ਹੋਰ ਵੀ ਜਿਹੜੇ ਇੱਦਾਂ ਦੀਆਂ ਵਾਰਦਾਤਾਂ ਕਰਨ ਵਾਲੇ ਜਿਹੜੇ ਸਾਡੇ ਹੈਗੇ ਆ ਸ਼ੱਕੀ ਵਿਅਕਤੀ, ਉਹਨਾਂ ਤੋਂ ਪੁੱਛਗਿੱਛ ਕਰਾਂਗੇ ਔਰ ਇਸ ਜਿਹੜਾ ਕੇਸ ਆ, ਇਹਦੇ ਕਲਪਰੇਟ ਜਿਹੜਾ ਵੀ ਹੈਗਾ, ਜਿਹਨੇ ਇਹ ਵੈਪਨ ਰੱਖੇ ਆ, ਉਹਦੇ ਤੱਕ ਪਹੁੰਚਣ ਦੀ ਪੂਰੀ ਪੂਰੀ ਸਾਡੇ ਵੱਲੋਂ ਕੋਸ਼ਿਸ਼ ਕੀਤੀ ਜਾਵੇਗੀ।